ਮੈਨੂੰ 30 ਸਾਲ ਹੋ ਗਏ ਘਰ ਛੱਡੇ ਨੂੰ। ਮੈਂ ਟੇਸ਼ਨਾਂ 'ਤੇ ਸੌਂਦਾ ਹੁੰਦਾ ਸੀ, ਮੈਂ ਫੁੱਟਬਾਲਾਂ 'ਤੇ ਸੌਂਦਾ ਹੁੰਦਾ ਸੀ। ਮੈਂ ਇੱਕ ਤਾਰ ਵਾਲੀ ਪੱਖੀ ਵੇਚਦਾ ਹੁੰਦਾ ਸੀ ਗੱਡੀਆਂ ਦੇ ਵਿੱਚ। ਉਹ ਵੇਚ ਲਈ, ਜਿੱਥੇ ਖਤਮ ਹੋ ਜਾਂਦੀ ਸੀ ਉੱਥੇ ਹੀ ਪੈ ਜਾਂਦਾ ਸੀ। ਮੇਰੀ 75 ਸਾਲ ਦੀ ਉਮਰ ਆ। ਇਹ ਪੰਜਾਬੀ ਸੱਭਿਆਚਾਰ ਜੋ ਵੀ ਪੁਰਾਣੇ ਤੋਂ ਪੁਰਾਣਾ, ਪਿੱਤਲ ਦੇ ਗਲਾਸ ਹੋ ਗਏ, ਫੁਲਕਾਰੀਆਂ ਹੋ ਗਈਆਂ, ਚਰਖੇ ਹੋ ਗਏ, ਜੋ ਮਰਜ਼ੀ ਮੇਰੇ ਕੋਲ ਲੈ ਲਓ। 30 ਰੁਪਏ ਬਣਵਾਈ ਦੇ ਦੀ ਆ, ਜਿੱਦਾਂ ਦੀ ਪੱਖੀ ਆ ਉੱਦਾਂ ਦਾ ਰੇਟ ਦੇ ਦਾ। ਗੱਲ ਇਹ ਆ ਵੀ ਪਿੰਡਾਂ ਦੀਆਂ ਕੁੜੀਆਂ ਇਹ ਪਿੰਡਾਂ 'ਚ ਹੀ ਬਣਾਉਂਦੇ ਆ, ਇੱਥੇ ਤਾਂ ਕੋਈ ਬਣਾਉਂਦਾ ਨਹੀਂ। ਮੈਂ ਗੱਡੀ ਦੇ ਉੱਤੇ ਮਾਲ ਲੈ ਕੇ ਜਾਂਦਾ, ਮੈਂ ਕਿਤੇ ਗਲੀਆਂ 'ਚ ਨਹੀਂ ਜਾਂਦਾ, ਕਿਤੇ ਮੁਹੱਲਿਆਂ 'ਚ ਨਹੀਂ ਜਾਂਦਾ, ਮੈਂ ਰੋਡ ਦੇ ਉੱਤੇ ਮਾਲ ਵੇਚਦਾ। ਮੇਰੇ ਕੋਲ ਕਾਰਾਂ ਵਾਲੇ ਰੋਕ ਰੋਕ ਕੇ ਕਹਿਣਗੇ, ਬਾਪੂ 4 ਪਾ ਦੇ, ਬਾਪੂ 6 ਪਾ ਦੇ।
ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਦੇ, ਸਦਾ ਨਹੀਂ ਰਹਿੰਦੀਆਂ ਚੜ੍ਹਾਈਆਂ ਬੰਦਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਵੀ ਮਨਜੀਤ, ਤੁਸੀਂ ਦੇਖ ਰਹੇ ਹੋ charcha tv. ਅੱਜ ਤੁਹਾਨੂੰ ਇੱਕ ਇਹੋ ਜਿਹੇ ਸ਼ਖਸ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਸ਼ੁਰੂਆਤੀ ਦੇ ਦਿਨਾਂ ਵਿੱਚ ਬਹੁਤ ਸਟਰਗਲ ਕੀਤਾ। ਇੱਦਾਂ ਦੇ ਹਾਲਾਤ ਆ ਗਏ ਸੀਗੇ ਈਵਨ ਕਿ ਉਹਨਾਂ ਦਾ ਸਭ ਨੇ ਸਾਥ ਛੱਡ ਦਿੱਤਾ ਸੀਗਾ। ਫਿਰ ਕੁਝ ਚਿਰ ਬਾਅਦ ਟਾਈਮ ਨੇ ਪਲਟੀ ਮਾਰੀ, ਉਹਨਾਂ ਦੇ ਹੱਥ ਇੱਕ ਜਿਹੜਾ ਟੈਲੈਂਟ ਸੀਗਾ, ਇੱਕ ਗੁਣ ਸੀਗਾ, ਉਸ ਗੁਣ ਦੇ ਅਕੋਰਡਿੰਗ ਉਹਨਾਂ ਨੇ ਪੱਖੀਆਂ ਡਿਜ਼ਾਈਨ ਕਰਨੀਆਂ ਸ਼ੁਰੂ ਕਰ ਦਿੱਤੀਆਂ। ਅੱਜ ਉਹਨਾਂ ਦੇ ਹੱਥ ਦੀਆਂ ਬਣੀਆਂ ਹੋਈਆਂ, ਡਿਜ਼ਾਈਨ ਕੀਤੀਆਂ ਹੋਈਆਂ ਪੱਖੀਆਂ ਪੂਰੇ ਲੁਧਿਆਣੇ 'ਚ ਤਾਂ ਕੀ, ਪੰਜਾਬ 'ਚ ਤਾਂ ਕੀ, ਇੰਡੀਆ ਤੋਂ ਬਾਹਰ ਵੀ ਬਹੁਤ ਹੀ ਵਿਕ ਰਹੀਆਂ ਨੇ। ਉਹਨਾਂ ਨੂੰ ਇੰਡੀਆ ਤੋਂ ਬਾਹਰ ਵੀ ਉਹਨਾਂ ਪੱਖੀਆਂ ਦੇ ਆਰਡਰਸ ਆ ਰਹੇ ਨੇ। ਗੱਲ ਕਰਦੇ ਹਾਂ ਓਮ ਪ੍ਰਕਾਸ਼ ਜੀ ਪੱਖੀਆਂ ਵਾਲੇ। ਸਤਿ ਸ਼੍ਰੀ ਅਕਾਲ ਓਮ ਪ੍ਰਕਾਸ਼ ਜੀ।
ਸਤਿ ਸ਼੍ਰੀ ਅਕਾਲ।
ਓਮ ਪ੍ਰਕਾਸ਼ ਜੀ, ਅਸੀਂ ਜਿਸ ਤਰ੍ਹਾਂ ਕਿ ਤੁਹਾਡੀਆਂ ਆਹ ਪੱਖੀਆਂ ਵੇਖ ਰਹੇ ਹਾਂ, ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਨੇ ਜਿਹੜੇ ਅਸੀਂ ਕਦੇ ਦੇਖੇ ਹੀ ਨਹੀਂ ਹੈ। ਪੁਰਾਣਾ ਪੰਜਾਬੀ ਕਲਚਰ ਦਿਖਾਇਆ ਜਾ ਰਿਹਾ ਨੇ, ਫੁਲਕਾਰੀ ਟਾਈਪ ਪੱਖੀ ਹੈ। ਸਭ ਤੋਂ ਪਹਿਲਾਂ ਤੁਸੀਂ ਸਾਨੂੰ ਆਪਣੇ ਬਾਰੇ ਇਹ ਦੱਸੋ ਵੀ ਤੁਸੀਂ ਇਸ ਪੱਖੀਆਂ ਦੇ ਕਿੱਤੇ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਆਏ?
ਮੈਂ ਇੱਕ ਲੁਧਿਆਣੇ ਦਾ ਰਹਿਣ ਵਾਲਾ, ਜਨਤਾ ਨਗਰ ਦਾ। ਮੈਨੂੰ 30 ਸਾਲ ਹੋ ਗਏ ਘਰ ਛੱਡੇ ਨੂੰ। ਮੈਂ ਟੇਸ਼ਨਾਂ 'ਤੇ ਸੌਂਦਾ ਹੁੰਦਾ ਸੀ, ਮੈਂ ਫੁੱਟਬਾਲਾਂ 'ਤੇ ਸੌਂਦਾ ਹੁੰਦਾ ਸੀ। ਉਦੋਂ ਮੁੜ ਕੇ ਮੈਂ ਦਿਹਾੜੀਆਂ ਕਰਦਾ ਹੁੰਦਾ ਸੀ। ਦਿਹਾੜੀਆਂ ਤੋਂ ਬਾਅਦ ਮੈਂ ਫਤਿਹਗੜ੍ਹ ਸਾਹਿਬ ਲੱਗ ਗਿਆ। ਉਦੋਂ ਬਾਅਦ ਫਿਰ ਮੈਂ ਕਿਹਾ ਛੱਡ, ਮੈਂ ਆਪਣੇ ਕੋਈ ਕੰਮ ਕਰੂੰਗਾ। ਮੈਂ ਇੱਕ ਤਾਰ ਵਾਲੀ ਪੱਖੀ ਵੇਚਦਾ ਹੁੰਦਾ ਸੀ ਗੱਡੀਆਂ ਦੇ ਵਿੱਚ। ਉਹ ਵੇਚ ਲਈ, ਜਿੱਥੇ ਖਤਮ ਹੋ ਜਾਂਦੀ ਸੀ ਉੱਥੇ ਹੀ ਪੈ ਜਾਂਦਾ ਸੀ। ਉਦੋਂ ਵੱਧਦਾ ਵੱਧਦਾ ਫਿਰ ਮੈਂ ਇੱਕ ਫੈਂਸੀ ਪੱਖੀ ਪਾਤੀ।
ਇਹ ਫੈਂਸੀ ਪੱਖੀ ਨੇ ਮੈਨੂੰ, ਵਾਹਿਗੁਰੂ ਦੀ ਇੰਨੀ ਕਿਰਪਾ ਹੋ ਗਈ, ਚੱਲ ਪਿਆ ਜੀ ਕੰਮ।
ਜਿਹੜੀ ਤੁਸੀਂ ਇੱਕ ਫੈਂਸੀ ਪੱਖੀ ਬਣਾਈ ਸੀ, ਉਹ ਇੱਕ ਨਾਰਮਲ ਪੱਖੀ ਸੀਗੀ।
ਹਾਂਜੀ।
ਆਮ ਤੌਰ 'ਤੇ ਗਰਮੀਆਂ ਦੇ ਦਿਨਾਂ ਦੇ ਵਿੱਚ ਜਦੋਂ ਲਾਈਟ ਚਲੀ ਜਾਂਦੀ ਹੈ, ਹੁਣ ਤਾਂ ਖੈਰ ਏਸੀ ਆ ਗਏ ਨੇ, ਪਿੰਡਾਂ ਦੇ ਵਿੱਚ ਜਿੱਦਾਂ ਲਾਈਟ ਚਲੀ ਜਾਂਦੀ ਸੀ, ਲੋਕੀ ਪੱਖੀਆਂ ਝੱਲਦੇ ਸੀਗੇ, ਉਹ ਉਸ ਗਰਮੀ ਤੋਂ ਰਾਹਤ ਮਹਿਸੂਸ ਕਰਦੇ ਸੀਗੇ। ਤੁਹਾਡੀ ਇੱਕ ਫੈਂਸੀ ਪੱਖੀ ਤੋਂ ਬਾਅਦ ਦੇ ਵਿੱਚ ਤੁਹਾਡੇ ਮਨ 'ਚ ਕੀ ਇਹੋ ਜਿਹਾ ਇਸ ਤਰ੍ਹਾਂ ਦਾ ਆਈਡੀਆ ਆਇਆ ਜਿਹੜੀਆਂ ਕਿ ਤੁਸੀਂ ਇੰਨੇ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਦੀਆਂ ਪੱਖੀਆਂ ਤਿਆਰ ਕਰ ਦਿੱਤੀਆਂ?
ਮੈਂ ਸਰਦਾਰ ਆਦਮੀ ਹਾਂ। ਪਹਿਲਾਂ ਮੈਂ ਮੋਨਾ ਹੁੰਦਾ ਸੀ, ਬਾਹਰ ਰਹਿ ਕੇ ਮੈਂ ਸਰਦਾਰ ਬਣ ਗਿਆ। ਉਦੋਂ ਮੁੜ ਕੇ ਫਿਰ ਮੈਂ ਕਿਹਾ, ਵਾਹਿਗੁਰੂ, ਪੰਜਾਬੀ ਸੱਭਿਆਚਾਰ ਹੈ, ਹੋਰ ਤਾਂ ਅਸੀਂ ਸਰਦਾਰ ਆਦਮੀ ਕਿਸੇ ਕੋਲ ਭੀਖ ਤਾਂ ਮੰਗ ਨਹੀਂ ਸਕਦੇ। ਅਸੀਂ ਪੰਜਾਬੀ ਸੱਭਿਆਚਾਰ ਸ਼ੁਰੂ ਕਰਤਾ। ਪਹਿਲਾਂ ਮੈਂ ਮੋਢੇ 'ਤੇ ਮਾਲ ਵੇਚਦਾ ਹੁੰਦਾ ਸੀ, ਉਦੋਂ ਬਾਅਦ ਮੈਂ ਸਾਈਕਲ ਲੈ ਲਿਆ, ਸਾਈਕਲ 'ਤੇ ਮੈਂ ਮਾਲ ਵੇਚਦਾ ਹੁੰਦਾ ਸੀ। ਉਦੋਂ ਮੁੜ ਕੇ ਕੈਨੇਡਾ ਤੋਂ ਬੰਦੇ ਆਏ, ਉਹ ਮੈਨੂੰ ਗੱਡੀ ਲੈ ਕੇ ਦੇ ਕੇ ਗਏ, ਬਾਪੂ ਗੱਡੀ 'ਤੇ ਮਾਲ ਵੇਚਣਾ।
ਅਸੀਂ ਦੇਖ ਰਹੇ ਹਾਂ ਕਈ ਪੱਖੀਆਂ ਦੇ ਉੱਤੇ ਲਿਖਿਆ ਹੋਇਆ, ਅੱਜ ਦਿਨ ਸ਼ਗਨਾਂ ਦਾ ਚੜ੍ਹਿਆ, ਫੁਲਕਾਰੀ ਹੈ, ਮੋਰ ਬਣੇ ਹੋਏ ਨੇ, ਤੁਹਾਡੇ ਆਹ ਜਿਹੜੇ ਘੱਗਰੇ ਬਣਾਏ ਹੋਏ ਨੇ, ਹੋਰ ਵੀ ਬਹੁਤ ਸਾਰੀਆਂ ਇੱਦਾਂ ਦੀਆਂ ਆਈਟਮਾਂ ਨੇ ਜਿਹੜੀਆਂ ਕਿ ਵਿਆਹਾਂ ਦੇ ਦਿਨਾਂ 'ਚ ਦਿਖਾਈ ਦਿੰਦੀਆਂ। ਪਿੰਡਾਂ 'ਚ ਤਾਂ ਖੈਰ ਅੱਜ ਵੀ ਇਹ ਦਿਖਾਈ ਦਿੰਦੀਆਂ ਨੇ। ਇਹ ਸਾਰਾ ਜਿਹੜਾ ਤੁਸੀਂ ਇਹ ਸਭ ਕੁਛ ਆਪ ਤਿਆਰ ਕਰਦੇ ਹੋ, ਡਿਜ਼ਾਈਨਿੰਗ ਆਪ ਕਰਦੇ ਹੋ, ਇਹ ਕਿਸ ਤਰ੍ਹਾਂ ਹੁੰਦਾ ਹੈਗਾ, ਇਹਦੀ ਵੀ ਥੋੜ੍ਹਾ ਸਾਡੇ ਦਰਸ਼ਕਾਂ ਨੂੰ ਦੱਸੋ ਜਰਾ।
ਇਹ ਜਿੰਨਾ ਪੰਜਾਬੀ ਸੱਭਿਆਚਾਰ ਆ ਨਾ, ਮੇਰੀ 75 ਸਾਲ ਦੀ ਉਮਰ ਆ, ਇਹ ਪੰਜਾਬੀ ਸੱਭਿਆਚਾਰ ਜੋ ਵੀ ਪੁਰਾਣੇ ਤੋਂ ਪੁਰਾਣਾ, ਪਿੱਤਲ ਦੇ ਗਲਾਸ ਹੋ ਗਏ, ਫੁਲਕਾਰੀਆਂ ਹੋ ਗਈਆਂ, ਚਰਖੇ ਹੋ ਗਏ, ਜੋ ਮਰਜ਼ੀ ਮੇਰੇ ਕੋਲ ਲੈ ਲਓ। ਮੈਨੂੰ ਅਗਲਾ ਫੋਨ ਕਰ ਦਿੰਦਾ, ਬਾਪੂ ਸਾਨੂੰ ਆਹ ਚਾਹੀਦਾ, ਉਹਨਾਂ ਨੂੰ ਦੇ ਦੇ।
ਜਿਵੇਂ ਕਿ ਤੁਸੀਂ ਦੱਸਿਆ ਕਿ ਤੁਹਾਡੇ ਜਿਹੜੀ ਇਹਨਾਂ ਪੱਖੀਆਂ ਦੀ ਡਿਮਾਂਡ ਇੰਡੀਆ ਤੋਂ ਬਾਹਰ ਵੀ ਹੈਗੀ ਆ, ਉਹ ਕਿਹੜਾ ਇਹੋ ਜਿਹਾ ਵੇ ਬਣਿਆ ਕਿ ਤੁਹਾਡੇ ਪੰਜਾਬ ਦੇ ਵਿੱਚ ਪੱਖੀਆਂ ਦੀ ਡਿਮਾਂਡ ਤਾਂ ਸੀਗੀ ਸੀਗੀ, ਤੁਹਾਨੂੰ ਵਿਦੇਸ਼ਾਂ ਤੋਂ ਵੀ ਆਰਡਰ ਆਉਣੇ ਸ਼ੁਰੂ ਹੋ ਗਏ ਇਹਨਾਂ ਪੱਖੀਆਂ ਦੇ?
ਮੈਂ ਮੋਠੂ ਰਾਮ ਧਰਮਸ਼ਾਲਾ 'ਚ ਰਹਿੰਦਾ ਸੀ।
ਜੀ।
ਉਦੋਂ ਮੁੜ ਕੇ ਮੈਨੂੰ ਮੀਡੀਆ ਪੈ ਗਿਆ। ਮੀਡੀਆ ਨੇ ਐਸਾ ਚੱਕਿਆ, ਆਲ ਵਰਲਡ 'ਚ ਮੈਂ ਮਸ਼ਹੂਰ ਹਾਂ ਔਰ ਕੈਨੇਡਾ, ਅਮਰੀਕਾ ਮੇਰਾ ਮਾਲ ਜਾਂਦਾ। ਮੇਰੇ ਖਾਤੇ 'ਚ ਪੈਸੇ ਪਾ ਆਉਂਦੇ ਆ ਅਤੇ ਮੈਂ ਕੋਰੀਆ ਕਰਾ ਦਿੰਦਾ।
ਜੀ ਜੀ ਜੀ। ਇਹ ਸਾਰੀਆਂ ਜਿਹੜੀਆਂ ਪੱਖੀਆਂ ਤੁਸੀਂ ਰੈਡੀ ਕਰਦੇ ਹੋ ਜਾਂ ਇਹ ਰੈਡੀ ਕਿਸੇ ਕੋਲੋਂ ਕਰਵਾਉਂਦੇ ਹੋ, ਉਹ ਜਿਹੜੇ ਪਰਸਨ ਹੈਗੇ, ਕੀ ਉਹਨਾਂ ਨੂੰ ਤੁਸੀਂ ਪਹਿਲਾਂ ਪੱਖੀਆਂ ਤਿਆਰ ਕਰਨੀਆਂ ਦੱਸਦੇ ਹੋ ਜਾਂ ਉਹ ਇੱਕ ਅਫੀਸ਼ੀਅਲ ਪਰਸਨ ਨੇ ਜਿਹੜੇ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਕੁੜੀਆਂ ਨੇ ਉਹ ਪੱਖੀਆਂ ਤਿਆਰ ਕਰਦੀਆਂ ਨੇ, ਉਹਨਾਂ ਦੇ ਬਾਰੇ ਵੀ ਥੋੜ੍ਹਾ ਜਿਹਾ ਦੱਸੋ ਵੀ ਉਹ ਕਿਸ ਤਰ੍ਹਾਂ ਤਿਆਰ ਹੁੰਦੀਆਂ ਨੇ।
ਇਹ ਕੱਪੜਾ ਉਹਨਾਂ ਨੂੰ ਲੈ ਆਈਦਾ, ਢਾਂਚਾ ਲੈ ਆਈਦਾ, 30 ਰੁਪਈਏ ਬਣਵਾਈ ਦੇ ਦੀ ਆ, ਜਿੱਦਾਂ ਦੀ ਪੱਖੀ ਆ ਉੱਦਾਂ ਦਾ ਰੇਟ ਦੇ ਦਾ। ਗੱਲ ਇਹ ਆ ਵੀ ਪਿੰਡਾਂ ਦੀਆਂ ਕੁੜੀਆਂ ਇਹ ਪਿੰਡਾਂ 'ਚ ਹੀ ਬਣਾਉਂਦੇ ਆ, ਇੱਥੇ ਤਾਂ ਕੋਈ ਬਣਾਉਂਦਾ ਨਹੀਂ। ਇਹ ਬੁਢਲਾਡੇ ਤੋਂ ਬਣਵਾਉਣਾ, ਬੁਢਲਾਡਾ ਹੋ ਗਿਆ, ਤਪਾ ਮੰਡੀ ਹੋ ਗਿਆ, ਇੱਧਰੋਂ ਬਣਵਾਉਣਾ ਪੱਖੀਆਂ, ਉੱਧਰੋਂ ਫਿਰ ਮੈਂ ਮਾਲ ਲੈ ਆਉਣਾ, ਫਿਰ ਮੈਂ ਵੇਚਦਾ ਜੀ।
ਆਹ ਤੁਹਾਡੀ ਜਿਹੜੀਆਂ ਪੱਖੀਆਂ ਨੇ, ਪਹਿਲਾਂ ਤੁਸੀਂ ਦੱਸਦੇ ਸੀਗੇ ਵੀ ਤੁਸੀਂ ਆਪਣੇ ਸਟੇਸ਼ਨ 'ਤੇ, ਗੱਡੀਆਂ ਦੇ ਵਿੱਚ ਤੁਸੀਂ ਵੇਚਦੇ ਹੁੰਦੇ ਸੀਗੇ, ਜਿੱਥੇ ਤੁਸੀਂ ਦੇਖਦੇ ਸੀ ਤੁਸੀਂ ਉੱਥੇ ਸੌ ਜਾਂਦੇ ਸੀਗੇ। ਹੁਣ ਤੁਹਾਡੇ ਇਹਨਾਂ ਪੱਖੀਆਂ ਨੂੰ ਤੁਸੀਂ ਲੋਕਲ ਲੈਵਲ ਦੇ ਉੱਤੇ ਵੇਚਦੇ ਹੋ ਤੁਸੀਂ ਇਸ ਤਰ੍ਹਾਂ ਗੱਡੀਆਂ 'ਚ ਜਾ ਕੇ ਜਾਂ ਸ਼ਹਿਰਾਂ 'ਚ ਜਾ ਕੇ?
ਨਹੀਂ, ਹੁਣ ਮੈਂ ਗੱਡੀਆਂ 'ਚ ਨਹੀਂ ਵੇਚਦਾ ਜੀ। ਹੁਣ ਤਾਂ ਮੇਰੇ ਕੋਲ ਇੱਥੋਂ ਮਾਲ ਬਹੁਤ ਲੈ ਜਾਂਦੇ ਆ ਲੋਕੀ। ਬਾਕੀ ਮੈਂ ਫੇਰੀ ਵੀ ਲਾਉਣਾ, ਮੈਂ ਗੱਡੀ ਦੇ ਉੱਤੇ ਮਾਲ ਲੈ ਕੇ ਜਾਂਦਾ। ਮੈਂ ਕਿਤੇ ਗਲੀਆਂ 'ਚ ਨਹੀਂ ਜਾਂਦਾ, ਕਿਤੇ ਮੁਹੱਲਿਆਂ 'ਚ ਨਹੀਂ ਜਾਂਦਾ, ਮੈਂ ਰੋਡ ਦੇ ਉੱਤੇ ਮਾਲ ਵੇਚਦਾ। ਮੇਰੇ ਕੋਲ ਕਾਰਾਂ ਵਾਲੇ ਰੋਕ ਰੋਕ ਕੇ ਕਹਿਣਗੇ, "ਬਾਪੂ ਚਾਰ ਪਾ ਦੇ, ਬਾਪੂ ਛੇ ਪਾ ਦੇ।"
ਇਹ ਜਿਹੜੀਆਂ ਪੱਖੀਆਂ ਦੀ ਕੀਮਤ ਹੈਗੀ ਆ, ਸਟਾਰਟਿੰਗ ਪੱਖੀ ਦੀ ਜਿਹੜੀ ਇੱਕ ਨਾਰਮਲ ਘੱਟ ਤੋਂ ਘੱਟ ਕਿੰਨੇ ਕੀਮਤ ਦੀ ਪੱਖੀ ਔਰ ਜ਼ਿਆਦਾ ਤੋਂ ਜ਼ਿਆਦਾ ਪੱਖੀ ਦੀ ਜਿਹੜੀ ਕੀਮਤ ਹੈਗੀ ਉਹ ਕਿੰਨੀ ਹੈ?
100 ਰੁਪਈਏ ਤੋਂ ਲੈ ਕੇ ਨਾ ਜੀ 500 ਤੱਕਰ ਪੱਖੀ ਹੈ ਜੀ।
ਜੀ। ਜਿਹੜੀ 100 ਰੁਪਏ ਵਾਲੀ ਪੱਖੀ ਹੈ, ਉਹਦੇ 'ਚ ਕੀ ਇਹੋ ਜਿਹਾ ਮਟੀਰੀਅਲ ਹੈ? ਜਿਹੜਾ 500 ਵਾਲੀ ਪੱਖੀ, ਉਹਦੇ 'ਚ ਕੀ ਇਹੋ ਜਿਹਾ ਮਟੀਰੀਅਲ ਹੈ?
ਗੱਲ ਇਹ ਹੈ ਜੀ, ਜਿਹੜੀ 500 ਵਾਲੀ ਪੱਖੀ ਆ, ਉਹ ਸਾਰੀ ਤਿੱਲੇ ਦੀ ਕੱਢੀ ਹੋਈ ਆ।
ਜੀ, ਜੀ, ਜੀ।
ਉਹਦਾ 300 ਰੁਪਈਆ ਕਢਾਈ ਕਢਾਈ ਦਾ ਜੀ। ਜਿਹੜੀ ਹੈਗੀ ਹੈ 200 ਵਾਲੀ, ਉਹ ਸਾਰੀ ਹੱਥ ਦੀ ਕਢਾਈ ਹੈ ਜੀ। ਤੇ ਜਿਹੜੀ 100 ਰੁਪਈਏ ਵਾਲੀ ਆ, ਉਹ ਸੁਨੀਲ ਦਾ ਮਾਲ ਆ, ਉਹਦੇ ਉੱਤੇ ਸਿਤਾਰੇ ਲਾਏ ਹੋਏ ਆ।
ਜੀ, ਜੀ, ਜੀ।
ਲੱਕੜ ਦਾ ਢਾਂਚਾ ਸਾਰਿਆਂ ਨੂੰ।
ਅਸੀਂ ਆਮ ਤੌਰ 'ਤੇ ਤਿੱਲੇ ਵਾਲੀ ਜੁੱਤੀ ਜਾਂ ਤਿੱਲੇ ਵਾਲੀ ਚੁੰਨੀ ਜਾਂ ਸੂਟ ਤਾਂ ਦੇਖੇ ਸੀਗੇ, ਲੇਕਿਨ ਤਿੱਲੇ ਵਾਲੀ ਪੱਖੀ ਜਿਹੜੀ ਉਹ ਸਿਰਫ ਤੇ ਸਿਰਫ ਇੱਕ ਬਾਬਾ ਜੀ ਬਣਾ ਰਹੇ ਨੇ, ਜਿਹੜੇ ਕਿ ਇਹਨਾਂ ਦੀ ਪੱਖੀਆਂ ਦੀ ਡਿਮਾਂਡ ਇੰਨੀ ਕੁ ਜ਼ਿਆਦਾ ਵੱਧ ਚੁੱਕੀ ਹੈ, ਇਹਨਾਂ ਨੂੰ ਬਾਹਰੋਂ ਵੀ ਆਰਡਰ ਆਉਂਦੇ ਨੇ ਤੇ ਉਹਨਾਂ ਆਰਡਰਾਂ ਨੂੰ ਕਿਸੇ ਵੇਲੇ ਇਹਨਾਂ ਨੂੰ ਭੁਗਤਾਨ ਦੇ ਵਿੱਚ ਬਹੁਤ ਹੀ ਇੱਕ ਕਿਸਮ ਦੀ ਮਿਹਨਤ ਕਰਨੀ ਪੈਂਦੀ ਆ। ਬਾਬਾ ਜੀ, ਜਿਸ ਤਰ੍ਹਾਂ ਤੁਹਾਨੂੰ ਐਟ ਏ ਟਾਈਮ ਕੋਈ ਆਰਡਰ ਆ ਜਾਂਦਾ ਹੈਗਾ, ਬਾਹਰੋਂ ਵਿਦੇਸ਼ ਦੇ ਤੋਂ ਕੋਈ ਆਰਡਰ ਆ ਜਾਂਦਾ ਜਾਂ ਆਪਣੇ ਹਿੰਦੁਸਤਾਨ ਚੋਂ ਕਿਤੋਂ ਆਰਡਰ ਆ ਜਾਂਦਾ ਹੈਗਾ, ਫਿਰ ਤੁਸੀਂ ਉਸ ਆਰਡਰ ਨੂੰ ਕੰਪਲੀਟ ਕਰਨ ਨੂੰ ਕਿੰਨਾ ਕੁ ਟਾਈਮ ਲਗਾਉਂਦੇ ਹੋ?
ਦੇਖੋ ਜੀ, ਮੇਰੇ ਕੋਲ 100, 200, 300 ਪੱਖੀ ਤਾਂ ਪਈ ਰਹਿੰਦੀ ਆ। ਕਿਉਂ ਮੇਰੇ ਕੋਲ ਕੁੜੀਆਂ ਮਾਲ ਬਣਾਉਂਦੀਆਂ। ਅੱਗੇ ਮੈਂ ਬੁਢਲਾਡੇ ਤੋਂ, ਬਰਨਾਲੇ ਤੋਂ ਬਣਵਾਉਂਦਾ ਸੀ, ਹੁਣ ਮੈਂ ਇੱਥੇ ਕੁੜੀਆਂ ਰੱਖੀਆਂ ਹੋਈਆਂ, ਇੱਥੋਂ ਮਾਲ ਬਣਵਾਉਣਾ।
ਜੀ, ਜੀ, ਜੀ। ਇਹਨਾਂ ਪੱਖੀਆਂ ਤੋਂ ਇਲਾਵਾ ਤੁਸੀਂ ਹੋਰ ਕਿਹੜੀ ਕਿਹੜੀ ਚੀਜ਼ ਹੈਗੀ ਹੈ ਜਿਹੜੀ ਤੁਸੀਂ ਬਣਾਉਂਦੇ ਹੋ ਜਾਂ ਡਿਜ਼ਾਈਨ ਕੀਤੀ ਹੁੰਦੀ, ਤੁਹਾਡੀ ਆਪਣੀ ਡਿਜ਼ਾਈਨਿੰਗ ਹੁੰਦੀ ਹੈ?
ਫੁਲਕਾਰੀ ਹੋ ਗਈ, ਘੱਗਰੇ ਹੋ ਗਏ, ਚਰਖੇ ਹੋ ਗਏ, ਪਿੱਤਲ ਦੇ ਗਲਾਸ ਹੋ ਗਏ, ਛੰਨੇ ਹੋ ਗਏ, ਕੋਈ ਵੀ ਆਈਟਮ ਲੈ ਲਓ ਮੇਰੇ ਕੋਲੋਂ। ਪੰਜਾਬੀ ਸੱਭਿਆ ਦਰੀਆਂ ਹੋ ਗਈਆਂ, ਚਾਦਰਾਂ ਹੋ ਗਈਆਂ ਕਢਾਈ ਵਾਲੀਆਂ, ਜਿਹੜੀ ਮਰਜ਼ੀ ਆਈਟਮ ਲੈ ਲਓ।
ਇਹ ਸਾਰੀ ਜਿਹੜੀ ਡਿਜ਼ਾਈਨਿੰਗ ਹੈਗੀ ਆ, ਇਹਨਾਂ ਸਾਰਿਆਂ ਨੂੰ ਡਿਜ਼ਾਈਨ ਤੁਸੀਂ ਆਪ ਕਰਦੇ ਹੋ?
ਹਾਂਜੀ, ਮੈਂ ਆਪ ਹੀ ਕਰਦਾ। ਉਹ ਵਾਹਿਗੁਰੂ ਹੀ ਕਰਾਉਂਦਾ ਜੀ, ਮੇਰਾ ਤਾਂ ਕੋਈ ਵੀ ਨਹੀਂ ਸੀ, ਮੇਰਾ ਤਾਂ ਵਾਹਿਗੁਰੂ ਹੈ, ਜੋ ਕੁਛ ਕਰਾ ਰਿਹਾ ਇਹੀ ਕਰਾ ਰਿਹਾ।
ਜਿਸ ਤਰ੍ਹਾਂ ਸ਼ੁਰੂਆਤੀ ਦਿਨ ਸੀਗੇ, ਸ਼ੁਰੂਆਤੀ ਦਿਨ ਤੁਹਾਡੇ ਇੱਕ ਬਹੁਤ ਹੀ ਸਟਰਗਲ ਪੂਰਵਕ ਸੀਗੇ ਔਰ ਉਹਨਾਂ ਦਿਨਾਂ 'ਚ ਤੁਹਾਡੇ ਨਾਲ ਤੁਹਾਡੇ ਆਪਣੇ ਕਈ ਪਰਸਨ ਇੱਦਾਂ ਦੇ ਸੀ ਜਿਹੜੇ ਤੁਹਾਡੇ ਨਾਲ ਕਿਸ ਤਰ੍ਹਾਂ ਚੱਲ ਰਹੇ ਸੀ, ਖੜ੍ਹੇ ਸੀ ਜਾਂ ਨਹੀਂ ਖੜ੍ਹੇ ਸੀ, ਜਿਸ ਤਰ੍ਹਾਂ ਤੁਸੀਂ ਦੱਸਿਆ, ਉਦੋਂ ਦੇ ਦਿਨਾਂ ਨੂੰ ਲੈ ਕੇ ਤੇ ਹੁਣ ਅੱਜ ਦੇ ਦਿਨਾਂ ਨੂੰ ਲੈ ਕੇ ਤੁਸੀਂ ਕੀ ਮਹਿਸੂਸ ਕਰਦੇ ਹੋ?
ਮੈਂ ਜਦੋਂ ਘਰ ਛੱਡਿਆ ਨਾ, ਇੱਕ ਵਾਰੀ ਮੈਂ ਜ਼ਹਿਰ ਵੀ ਖਾ ਲਈ ਸੀ, ਇੱਕ ਵਾਰੀ ਮੈਂ ਗਿੱਲਾਂ ਵਾਲੀ ਨਹਿਰ ਦੇ ਵਿੱਚ ਛਾਲ ਵੀ ਮਾਰਤਾ ਸੀ। ਫਿਰ ਮੈਂ ਕਿਹਾ ਛੱਡ, ਕੀ ਲੈਣਾ ਹੈ, ਪਰ ਤਾਂ ਵਾਹਿਗੁਰੂ ਦੇ ਲੜ ਲੱਗ ਗਏ ਵਾਹਿਗੁਰੂ, ਫਿਰ ਤਾਂ ਬਸ ਟਾਈਮ ਪਾਸ। ਫਿਰ ਇਹ ਸੋਚ ਲਿਆ ਵੀ ਮਰਨਾ ਤਾਂ ਫੁੱਟਬਾਲਾਂ 'ਤੇ ਹੀ ਆ। ਮੈਨੂੰ ਇਹ ਨਹੀਂ ਸੀ ਪਤਾ ਵੀ ਮੈਂ ਇੱਥੋਂ ਤੱਕਰ ਪੈ ਜਾਊਂਗਾ। ਵਾਹਿਗੁਰੂ ਨੇ ਐਸਾ ਚੱਕਿਆ ਬਸ। ਤਾਂ ਹੁਣ
ਜਿਸ ਤਰ੍ਹਾਂ ਕਿ ਬਾਬਾ ਜੀ ਦੀ ਇੱਕ ਜਿਹੜੀ ਸਟੋਰੀ ਹੈ, ਇੱਕ ਜਿਹੜੀ ਕਹਾਣੀ ਆ, ਉਹ ਇੱਕ ਬਹੁਤ ਹੀ ਇੱਕ ਹਿੰਮਤ ਵਾਲੀ ਆ। ਪਹਿਲਾਂ ਦੇ ਹਾਲਾਤਾਂ ਦੇ ਦਿਨਾਂ ਦੇ ਵਿੱਚ ਇਹਨਾਂ ਨੇ ਬਹੁਤ ਸਟਰਗਲ ਕੀਤਾ, ਆਪਣਾ ਸੜਕਾਂ 'ਤੇ ਜਾਂ ਰੇਲਵੇ ਸਟੇਸ਼ਨਾਂ 'ਤੇ ਵੀ ਸੌਂਦੇ ਰਹੇ। ਕੁਦਰਤ ਵੱਲੋਂ ਪਰਮਾਤਮਾ ਨੇ ਇਹਨਾਂ ਦੀ ਬਾਂਹ ਫੜ ਲਈ। ਇਹਨਾਂ ਦੇ ਕੋਲ ਇੱਕ ਟੈਲੈਂਟ, ਇੱਕ ਹੁਨਰ ਸੀਗਾ, ਜਿਹੜਾ ਕਿ ਇਹਨਾਂ ਨੇ ਪੱਖੀਆਂ ਦੇ ਅਲੱਗ-ਅਲੱਗ ਤਰੀਕੇ ਦੇ ਡਿਜ਼ਾਈਨ ਬਣਾਏ ਔਰ ਉਹਨਾਂ ਦੇ ਡਿਜ਼ਾਈਨ ਬਣਾਏ ਜਿਹੜੇ ਹੈਗੇ ਆ, ਅੱਜ ਦੇਸ਼ਾਂ ਵਿਦੇਸ਼ਾਂ 'ਚ ਵੀ ਇੰਨੀ ਕੁ ਜ਼ਿਆਦਾ ਡਿਮਾਂਡ ਹੈ ਕਿ ਇਹਨਾਂ ਨੂੰ ਬਾਹਰੋਂ ਵੀ ਔਡਰ ਆਉਂਦੇ ਨੇ। ਬਾਬਾ ਜੀ, ਇੱਕ ਜਿਹੜੀ ਨਵੀਂ ਜਨਰੇਸ਼ਨ ਹੈਗੀ ਆ, ਜਿਹੜੀ ਕੰਮ ਕਰਕੇ ਰਾਜੀ ਨਹੀਂ ਹੈਗੀ, ਜੇ ਉਹਨਾਂ ਨੂੰ ਤੁਸੀਂ ਕੀ ਇਹੋ ਜਿਹਾ ਮੈਸੇਜ ਲਗਾਉਣਾ ਚਾਹੋਗੇ ਤਾਂ ਜੋ ਉਹ ਵੀ ਤੁਹਾਡੇ ਵਾਂਗੂ ਮਿਹਨਤ ਕਰਕੇ ਇੱਕ ਅੱਛੀ ਰੋਟੀ ਖਾ ਸਕਣ, ਇੱਜ਼ਤ ਵਾਲੀ ਜ਼ਿੰਦਗੀ ਜੀ ਸਕਣ?
ਮੈਂ ਤਾਂ ਇਹੀ ਕਹੂੰਗਾ ਜੀ ਅੱਜ ਕੱਲ੍ਹ ਦੇ ਬੱਚਿਆਂ ਨੂੰ, ਮੈਂ 75 ਸਾਲ ਦੀ ਉਮਰ ਆ, ਮੈਂ ਮਿਹਨਤ ਕਰਕੇ ਖਾਂਦਾ। ਕੋਈ ਰਾਮ ਨੂੰ ਮੰਨਦਾ, ਰਾਮ ਨੂੰ ਮੰਨੋ, ਜਿਸ ਚੀਜ਼ ਨੂੰ ਮੰਨਦਾ ਉਹ ਮਹਾਰਾਜ ਸਭ ਦੇ ਬੇੜੇ ਪਾਰ ਕਰਦਾ।
ਜਿਸ ਤਰ੍ਹਾਂ ਕਿ 75 ਸਾਲ ਦੇ ਬਾਬਾ ਜੀ ਓਮ ਪ੍ਰਕਾਸ਼ ਉਰਫ ਪੱਖੀਆਂ ਵਾਲੇ ਬਾਬਾ ਜੀ ਨੇ ਸਿਰਫ ਇੱਕੋ ਗੱਲ ਕਹੀ ਆ ਵੀ ਮਿਹਨਤ ਕਰੋ, ਕਿਤੇ ਨਾ ਕਿਤੇ ਜਾ ਕੇ ਤੁਹਾਡੀ ਮਿਹਨਤ ਜਿਹੜੀ ਹੈਗੀ ਆ ਤੁਹਾਨੂੰ ਜ਼ਰੂਰ ਹੀ ਫਾਇਦਾ ਦੇਵੇਗੀ। ਅੱਜ ਦੇਖ ਲਓ, ਉਹਨਾਂ ਦੀਆਂ ਬਣਾਈਆਂ ਹੋਈਆਂ ਪੱਖੀਆਂ ਲੁਧਿਆਣੇ 'ਚ ਤਾਂ ਕੀ ਪੰਜਾਬ ਤੋਂ ਬਾਹਰ, ਹਿੰਦੁਸਤਾਨ ਤੋਂ ਬਾਹਰ ਵੀ ਉਹਨਾਂ ਦੀ ਪੱਖੀਆਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਹੈ। ਅਗਰ ਤੁਸੀਂ ਵੀ ਇਹਨਾਂ ਦੀਆਂ ਪੱਖੀਆਂ ਨੂੰ ਲੈਣਾ ਚਾਹੁੰਦੇ ਹੋ ਤੇ ਲੁਧਿਆਣੇ ਵਿੱਚ ਇਹ ਬਾਬਾ ਜੀ ਆਮ ਤੌਰ ਤੇ ਸੁਭਾਨੀ ਬਿਲਡਿੰਗ ਦੇ ਨੇੜੇ ਤੇੜੇ ਹੀ ਤੁਹਾਨੂੰ ਮਿਲ ਸਕਦੇ ਨੇ। ਤੇ ਤੁਸੀਂ ਇਹਨਾਂ ਦੇ ਕੋਲੋਂ ਪੱਖੀਆਂ ਦਾ ਕੀ, ਹੋਰ ਵੀ ਬਹੁਤ ਸਾਰੇ ਸੱਭਿਆਚਾਰ ਨਾਲ ਰਿਲੇਟਡ ਸਮਾਨ ਤੁਸੀਂ ਇਹਨਾਂ ਦਾ ਹੱਥ ਦਾ ਡਿਜ਼ਾਈਨ ਕੀਤਾ ਤੁਸੀਂ ਲੈ ਸਕਦੇ ਹੋ। ਇਸ ਦੇ ਨਾਲ ਹੀ ਕੈਮਰਾ ਪਰਸਨ ਰੋਹਿਤ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।